ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਸਾਲ ਦਾ ਦੂਜਾ ਦਿਨ ਹੈ ਜੀ, ਹੈਪੀ ਨਿਊ ਇਅਰ ਸਭ ਨੂੰ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਵੀਡੀਓ ਦੇ ਵਿੱਚ ਬਣੇ ਰਹੋ। ਵੀਡੀਓ ਆਪਾਂ ਤੁਹਾਨੂੰ ਦੇਵਾਂਗੇ ਨਿਊ ਅਪਡੇਟ, ਜੋ ਆਪ ਅਜੇ ਤੱਕ ਦਿੱਤੀ ਨਹੀਂ ਸੀਗੀ। ਤੇ ਠੀਕ ਹੈ ਜੀ, ਤੇ ਆਜੋ ਤੁਹਾਨੂੰ ਆਪਾਂ ਬਾਹਰ ਦਾ ਮਾਹੌਲ ਦਿਖਾਉਣੇ ਆ। ਤੇ ਤੁਸੀਂ ਵੀਡੀਓ ਜ਼ਰੂਰ ਫੁੱਲ ਵਾਚ ਕਰਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਓ ਜੀ, ਖੜਕੇ ਨੂੰ ਤੇ ਖਿਲਰੇ ਸਮਾਨ ਨੂੰ ਇਗਨੋਰ ਕਰਿਓ ਜੀ। ਆਪਣੇ ਕੰਮ ਚੱਲ ਰਿਹਾ, ਆਪਾਂ ਵਿਹੜਾ ਕਰਾਂਗੇ ਪੱਕਾ। ਤੇ ਇੱਧਰ ਆਪਣੇ ਬਾਥਰੂਮ ਸੀਗੇ ਜਿਹੜੇ, ਉੱਥੇ ਮਿੱਟੀ ਜ਼ਿਆਦੇ ਆ, ਉਹ ਕੱਢ ਰਹੇ ਆ ਟਰੈਕਟਰ ਨਾਲ ਇਹ ਬਾਹਰ ਨੂੰ। ਤੇ ਇੱਧਰਲੀ ਸਾਈਡ ਸੀਗੇ ਆਪਣੇ ਬਾਥਰੂਮ ਬਣਾਏ ਹੋਏ, ਉਹ ਕੰਪਲੀਟ ਕਰਨ ਵਾਲੇ ਸੀਗੇ। ਦੋ ਤਿੰਨ ਵਾਰ ਮਿਸਤਰੀ ਮਿਸਤਰੀ ਲਾਇਆ, ਵਿੱਚੋਂ ਕੋਈ ਕੰਮ ਕਦੇ ਸਾਨੂੰ ਹੋ ਜਾਂਦਾ ਸੀ, ਕਦੇ ਮਿਸਤਰੀ ਨੂੰ, ਇਹ ਅੱਧ ਵਿਚਾਲੇ ਕੰਮ ਰੁਕਿਆ ਪਿਆ ਸੀਗਾ। ਇਸ ਤਰ੍ਹਾਂ ਦਾ ਇਹ ਆਪਣਾ ਬਾਥਰੂਮ ਹੈ, ਬਣਾਇਆ ਤਾਂ ਕਾਫੀ ਟਾਈਮ ਦਾ, ਕੰਪਲੀਟ ਕਰਨ ਵਾਲਾ ਸੀਗਾ ਇਹ। ਤੇ ਹੁਣ ਇਹ ਕਰਤਾ, ਇਹ 'ਚ ਬਾਅਦ ਚ ਟਾਇਲ ਟਿੱਕੀ ਲੱਗੂਗੀ। ਇੱਧਰੋਂ ਵੀ ਕੰਪਲੀਟ ਕਰਤਾ। ਇਹ ਆਪਣਾ ਥੜਾ ਨਾਲ ਦਾ, ਇਹ ਥੋੜਾ ਜਿਹਾ ਨੀਵਾਂ ਕਰਨਾ ਵਾ, ਇੱਥੋਂ ਪੱਟ ਠੱਡ ਹੋਈ ਵੀ ਆ। ਵਿਹੜੇ 'ਚ ਪੂਰਾ ਖਲਾਰਾ ਬਣਿਆ ਹੋਇਆ ਵਾ। ਤੇ ਤੁਹਾਨੂੰ ਪਤਾ ਹੈ ਵੀ ਹਰ ਰੋਜ਼ ਦੀ ਤਰ੍ਹਾਂ ਮੈਂ ਨਿੱਤ ਹੀ ਬਿਜੀ ਹੁੰਦੀ ਆ। ਮੈਂ ਜਿੰਨਾ ਮਰਜ਼ੀ ਕਹਿ ਦਾਂ ਵੀ ਮੈਂ ਅੱਜ ਫ੍ਰੀ ਹੂੰ, ਅੱਜ ਫ੍ਰੀ ਹੂੰ, ਨਵਾਂ ਕੰਮ ਚੱਲ ਪਿਆ। ਹੁਣ ਸਟਾਰਟ ਹੋ ਗਿਆ। ਕੁਛ ਸਿਆਲ ਦੇ ਦਿਨ ਆ, ਛੋਟੇ ਹੁੰਦੇ ਆ। ਤੇ ਇਸ ਤਰ੍ਹਾਂ ਬਣਿਆ। ਤੁਸੀਂ ਵੀਡੀਓ ਤੇ ਬਣਿਆ ਰਹੋ, ਆਪਾਂ ਡੇਲੀ ਦੀ ਅਪਡੇਟ ਦਿਆ ਕਰਾਂਗੇ, ਕੀ ਕੀ ਕੰਮ ਕੀਤਾ, ਕਿੰਨਾ ਕੰਮ ਕਰਨਾ, ਕਿਉਂਕਿ ਪਹਿਲਾਂ ਫ੍ਰੀ ਨਹੀਂ ਸੀ। ਤੁਹਾਨੂੰ ਪਤਾ ਵੀ ਝੋਨੇ ਨੇ ਕਾਫੀ ਖੱਜਲ ਖਰਾਬ ਕੀਤਾ ਮੰਡੀ ਦੇ ਵਿੱਚ। ਉਦੋਂ ਬਾਅਦ ਚ ਕਣਕ ਬੀਜਣ ਨੂੰ ਕਵੇਲਾ ਹੁੰਦਾ ਸੀਗਾ, ਲੇਟ ਹੁੰਦੇ ਸੀਗੇ, ਫਿਰ ਕੰਮਕਾਰ ਹੋਰ ਸੀਗੇ, ਫਿਰ ਰੇਹ ਪਾਣੀ ਦਾ ਟਾਈਮ ਹੋ ਗਿਆ ਕਣਕ ਦਾ। ਹੁਣ ਥੋੜੇ ਜਿਹੇ ਫ੍ਰੀ ਹੋਏ ਸੀ। ਹੁਣ ਅਸੀਂ ਕਿਹਾ, ਪਹਿਲਾਂ ਤਾਂ ਇਰਾਦਾ ਨਹੀਂ ਸੀਗਾ ਵੀ ਦਿਨ ਛੋਟੇ ਆ, ਫਿਰ ਸਰਦਾ ਨਹੀਂ ਸੀ, ਕਿਉਂਕਿ ਸਾਡੇ ਪਾ ਪੁਰਾਣੇ ਬਾਥਰੂਮ ਡਿੱਗ ਰਹੇ ਆ ਤੇ ਇਹ ਕੰਪਲੀਟ ਕਰਨਾ। ਅੰਦਰ ਸਾਡੇ ਬਾਥਰੂਮ ਬਣਿਆ ਕੋਠੀ ਦੇ, ਪਰ ਅਸੀਂ ਉਹ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਅੰਦਰ, ਮੈਂ ਹਜੇ ਨਹੀਂ ਯੂਜ਼ ਕਰਨ ਦਿੰਦੀ, ਇਸ ਲਈ ਆਪਾਂ ਬਾਹਰ ਤਿਆਰ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਆਪਾਂ ਰੋਟੀ ਦਾ ਟਾਈਮ ਹੋ ਗਿਆ ਨਾ, ਰੋਟੀ ਫੜਾ ਦਈਏ, ਫੇਰ ਗੱਲਬਾਤ ਕਰਦੇ। ਲਓ ਜੀ, ਇੱਧਰ ਆਪਣੀ ਫਰੰਟ ਸਾਈਡ ਦਾ ਵਿਊ ਆ ਤੇ ਜੋ ਕਾਫੀ ਖਲਾਰਾ ਪਿਆ, ਵਧੀ ਘਟੀ ਬਜਰੀ, ਰੋੜੀ, ਮਿੱਟੀ, ਰੇਤਾ। ਤੇ ਚੁੱਲ੍ਹਾ ਆਪਾਂ ਇੱਧਰਲੀ ਸਾਈਡ ਲੈ ਆਂਦਾ। ਤੇ ਇਹ ਕਾਫੀ ਢਲਾਣ ਹੈ, ਛੇ ਸੱਤ ਫੁੱਟ ਦੀ ਢਲਾਣ ਹੈ ਜਿਹੜੀ ਆਪਣੇ ਵਿਹੜੇ ਨੂੰ ਜਾਂਦੀ ਹੈ, ਤਾਂ ਨੂੰ ਜਾਂਦੀ ਹੈ ਘਰ ਨੂੰ, ਕੋਠੀ ਨੂੰ। ਇੱਥੋਂ ਆਪਾਂ ਗੇਟ ਵੀ ਉੱਪਰ ਚੱਕਾਂਗੇ, ਇਹ ਬਣਾਵਾਂਗੇ। ਤੇ ਆਹ ਆਪਣੀ ਭਰਤੀ ਪਾਈ ਆ ਮੂਹਰੇ। ਇਹ ਹੁਣ ਆਪਾਂ ਵਿਹੜੇ 'ਚ ਇੱਥੇ ਫਰੰਟ ਸਾਈਡ ਤੇ ਆਪਦੇ ਪਾ ਕੇ ਇਹਨੂੰ ਪੱਧਰਾ ਕਰਕੇ ਵਿਹੜੇ 'ਚ ਫਰਸ਼ ਲਾਵਾਂਗੇ ਇਸ ਤਰ੍ਹਾਂ ਦਾ। ਇਹ ਬਾਹਰਲੇ ਉੱਧਰਲੇ ਵਿਹੜੇ 'ਚੋਂ ਮਿੱਟੀ ਚੱਕ ਚੱਕ ਕੇ ਇੱਧਰ ਲੈ ਕੇ ਆ ਰਹੇ ਆ। ਇੱਥੋਂ ਵਾਲੀ ਆਪਾਂ ਇੱਧਰ ਹੀ ਪਾ ਦਾਂਗੇ ਫਰੰਟ ਵਿਹੜੇ 'ਚ।
ਤੇ ਇਸ ਤਰ੍ਹਾਂ ਦਾ ਵਿਊ ਆ। ਮੈਨੂੰ ਇਹ ਆ ਮੈਂ ਕੈਮਰੇ 'ਚ ਕੈਚਅਪ ਕਰ ਲਾਂ, ਮੈਮਰੀ ਜੀ ਯਾਦ ਰਹਿ ਜਾਂਦੀ। ਕਈ ਵਾਰ ਆਪਾਂ ਨੂੰ ਪੁਰਾਣੀ ਚੀਜ਼ ਦੇਖਣ ਨੂੰ ਦਿਲ ਕਰਦਾ ਹੁੰਦਾ ਵੀ ਇਸ ਤਰ੍ਹਾਂ ਦਾ ਸਾਡਾ ਪਹਿਲਾਂ ਘਰ ਹੁੰਦਾ ਸੀ। ਆ ਆਪਣੇ ਪੁਰਾਣੇ ਬਾਥਰੂਮ ਹੈ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਦੁਬਾਰਾ ਸਤਿ ਸ੍ਰੀ ਅਕਾਲ। ਇਸੇ ਵੀਡੀਓ 'ਚ ਮੈਂ ਤਾਂ ਬਣਾਉਣ ਲੱਗੀ ਹਾਂ ਕਿਉਂਕਿ ਜੀ ਅੱਜ ਤੀਜਾ ਦਿਨ ਹੋ ਗਿਆ, ਕੱਲ੍ਹ ਮੈਥੋਂ ਵੀਡੀਓ ਨਹੀਂ ਬਣੀ। ਤੇ ਆਪਾਂ ਮਿਸਤਰੀ ਲਾਇਆ ਸੀਗਾ ਇਸ ਤਰ੍ਹਾਂ ਉਸ ਬਰਾਂਡੇ ਤੋਂ ਇੱਥੋਂ ਸੰਡੀਗੇਟ ਚੱਕਤਾ ਤੇ ਇੱਧਰ ਖੁਰਲੀ ਬਣ ਰਹੀ ਹੈ। ਮਿਸਤਰੀ ਆਏ ਹੋਏ, ਆਪਣਾ ਕੰਮ ਚੱਲ ਰਿਹਾ, ਖੁਰਲੀ ਬਣ ਗਈ ਹੈ। ਇੱਥੇ ਆ ਚਿੰਤਾ ਹੈ ਤੇ ਸੀਮੈਂਟ ਪਾਉਣ ਵਾਲਾ। ਇੱਧਰ ਆਪਣੇ ਨਿੱਕੇ ਸਰਦਾਰਾ ਤੇ ਸੁਲਤਾਨ ਸਿੰਘ ਖੜੇ ਆ ਗੁੱਟ 'ਚ। ਇਹਨਾਂ ਨੂੰ ਇੱਥੇ ਧੂਣੀ ਧਾਣੀ ਪਾ ਦੇਈਦੀ ਹੈ ਵੀ ਠੰਡ ਨਾ ਲੱਗੇ। ਤੇ ਥੋੜ੍ਹਾ ਜਿਹਾ ਉੱਥੇ ਪਸ਼ੂਆਂ ਦਾ ਸਮਾਨ ਬੰਨਿਆ, ਬਹੁਤ ਔਖੀ ਆ ਧਾਰਾਂ ਚੋਣੀਆਂ, ਔਖੀਆਂ ਕੰਮ ਹੁੰਦਾ ਜਦੋਂ, ਕਿਉਂਕਿ ਥਾਂ ਥੋੜ੍ਹਾ ਤੇ ਪਸ਼ੂ ਜ਼ਿਆਦੇ ਆ। ਤੇ ਹਫ਼ਤਾ ਕੁ ਆਪਾਂ ਨੂੰ ਲੱਗ ਜੂ, ਹਫ਼ਤਾ ਇੱਥੇ ਆਪਾਂ ਪਸ਼ੂ ਨਹੀਂ ਬੰਨ੍ਹਦੇਗੇ। ਤੇ ਫਿਰ ਵਿਹੜੇ 'ਚ ਫਰਸ਼ ਲਾਉਣੀਆਂ, ਕੁਛ ਇੱਟਾਂ ਉੱਥੇ ਹੋਈਆਂ, ਬਹੁਤ ਹੋਇਆ ਪਿਆ ਕੰਮ ਬੀਜੀ ਬੀਜੀ। ਨਾ ਮੈਥੋਂ ਕਿਸੇ ਦੀ ਵੀਡੀਓ 'ਚ ਜਾਇਆ ਜਾਂਦਾ, ਲਾਈਵ ਵੀ ਮੈਂ ਘੱਟ ਹੀ ਅਟੈਂਡ ਕਰਦੀ ਹਾਂ। ਠੀਕ ਹੈ ਜੀ, ਬਣੇ ਰਹੋ ਵੀਡੀਓ ਤੇ, ਵੀਡੀਓ ਦੇਖਿਓ, ਫੁੱਲ ਵਾਚ ਕਰਿਓ ਤੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਇੱਧਰ ਇੱਕ ਇੱਧਰਲੀ ਸਾਈਡ ਖੁਰਲੀ ਹੋ ਗਈ, ਇੱਕ ਇੱਧਰ। ਵੀ ਕਿੱਥੋਂ ਗਲਤੀ ਕੀ ਹੈ, ਕਿਵੇਂ ਕਰਨਾ ਚਾਹੀਦਾ, ਜ਼ਰੂਰ ਵਿਊ ਦਿਓ। ਤੇ ਧੁੰਦ ਕਾਫੀ ਬਣੀ ਹੋਈ ਹੈ। ਹੁਣ ਇੱਥੋਂ ਵਿਹੜੇ ਦਾ ਕੰਮ ਕਰ ਰਿਹਾ, ਇੱਥੋਂ ਲੇਬਲ ਲੈਵਲ ਕੱਢ ਰਹੇ ਆ ਤੇ ਤਾਂ ਕਰਕੇ ਬੀਜੀ ਰਹੀਦਾ, ਵੀਡੀਓ ਬਣੀ ਨਹੀਂ। ਅੱਜ ਮੈਂ ਕਿਹਾ ਵੀਡੀਓ ਥੋੜ੍ਹੀ ਜਿਹੀ ਕੁਛ ਪਹਿਲਾਂ ਦੀ ਬਣੀ ਆ ਦੋ ਤਰੀਕ ਦੀ, ਤੇ ਬਣਾ ਕੇ ਵੀਡੀਓ ਤੁਹਾਨੂੰ ਦੇ ਦਈਏ, ਪਾ ਦਈਏ ਵੀਡੀਓ। ਤੇ ਇੱਧਰ ਆਪਣੀ ਮੈਡਮ ਆਈ ਹੋਈ ਆ ਕੰਮ ਤੇ, ਉਧਰ ਆਪਣੀ ਉਹ ਬੈਠੀ ਆ ਲਾਡੋ। ਲਾਡੋ, ਓਏ ਲਾਡੋ, ਤੈਨੂੰ ਪਤਾ ਤੇਰਾ ਨਾਂ ਲਿਆ? ਬਾਹਲੀ ਚਾਵਲੀ ਵੀ ਆ ਇਹ, ਚਮਲਾ ਕੇ ਰੱਖੀ ਵੀ ਆ। ਬਾਤ ਹੀ ਨਾ ਖੁਰਲੀ ਤੇ ਕੈਮਰਾ ਇੰਨਾ ਘੈਂਟ ਚੀਜ਼ ਆ, ਵੇਲਾ ਬੰਦੇ ਨੂੰ ਡਰਾ ਕੇ ਰੱਖ ਦਿੰਦਾ। ਕਰ ਲਾ ਕੰਮ, ਨਹੀਂ ਬਣਾਉਂਦੀ। ਠੀਕ ਹੈ ਜੀ, ਓਕੇ ਜੀ, ਬਾਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਆਪਾਂ ਰੋਟੀ ਬਣਾ ਲਈਏ ਤੇ ਫਿਰ ਆਪਾਂ ਅੱਜ ਸ਼ਾਮ ਤੱਕ ਦੀ ਅਪਡੇਟ ਜ਼ਰੂਰ ਦੇਵਾਂਗੇ ਤੁਹਾਨੂੰ। ਸ਼ਾਮ ਦੀ ਸ਼ਾਮ ਤੱਕ ਕਿੰਨਾ ਕੰਮ ਨਿਬੜਿਆ ਉਹਦਾ ਦੇਵਾਂਗੇ ਜੀ। ਪਲੀਜ਼ ਜ਼ਰੂਰ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਲਾਈਕ ਕਮੈਂਟ ਕਰ ਦਿਓ, ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। Thank you for watching. Okay ਜੀ, ਬਾਏ। ਨਿਬੜ ਗਿਆ, ਨਿਬੜ ਗਿਆ, ਤੂੰ ਕਰ ਆਪਦਾ ਜਿਹੜਾ ਕਰਦੀ।